ਮੈਂ ਕਿਹਾ ਤੁਹਾਡਾ ਮੂੰਹ ਹੀ ਨਹੀਂ ਬਾਈਕਾਟ ਕਰਨ ਵਾਲਾ। ਉਹ ਬਾਈਕਾਟ ਤੇ ਅਸੀਂ ਕਰਨਾ ਹੈ। ਸਰ ਜੀ, ਉਹਨਾਂ ਦੀ ਫਿਲਮ ਸਾਡੇ ਤੋਂ ਬਗੈਰ ਚੱਲਦੀ ਹੀ ਨਹੀਂ, ਸਾਡੇ ਤੋਂ ਬਗੈਰ ਫਿਲਮ ਨਹੀਂ ਬਣਾ ਸਕਦੇ। ਉਹ ਜੰਗ ਕਿਵੇਂ ਲੜ ਲੈਣਗੇ ਕਿ ਉਹਨਾਂ ਦੀ ਫਿਲਮ ਦੇ ਡਾਇਲੌਗ ਅਸੀਂ ਲਿਖਨੇ ਆ, ਕਾਮੇਡੀ ਅਸੀਂ ਲਿਖਨੇ ਆ, ਉਹਨਾਂ ਦਾ ਬੀਜੀਐਮ ਅਸੀਂ ਕਰਨੇ ਆ, ਉਹਨਾਂ ਦਾ ਬੈਕਗ੍ਰਾਉਂਡ ਮਿਊਜ਼ਿਕ ਅਸੀਂ ਕਰਨੇ ਆ।
Amrinder Gill ਦੀ Chal Mera Putt ਫਿਲਮ ਕਰਕੇ Iftikhar Thakur ਕਾਫੀ ਮਸ਼ਹੂਰ ਹੋ ਗਿਆ ਸੀ। ਹੁਣ ਇੱਕ ਹੋਰ ਵੀਡੀਓ ਸਾਹਮਣੇ ਆ ਰਹੀ ਹੈ, ਜਿਸ ਵਿੱਚ Iftikhar Thakur ਨੇ ਪੂਰੀ Punjabi Film Industry ਨੂੰ ਭੰਡਿਆ ਹੈ। ਉਸਨੇ ਕਿਹਾ ਕਿ ਮੇਰੇ ਤੋਂ ਬਿਨਾਂ ਪੰਜਾਬੀ ਕਾਮੇਡੀ ਮੂਵੀਜ਼ ਫੇਲ ਨੇ। ਤੁਸੀਂ ਵੀ ਇਹ ਵੀਡੀਓ ਦੇਖੋ।
ਅੱਜ ਤੋਂ ਬਾਅਦ ਤੂੰ ਇੱਥੇ ਨਜ਼ਰ ਵੀ ਨਾ ਆਵੇਂ। ਲਓ ਜੀ, वो भी एक उम्मीद खत्म हो गई। उधर कम से कम सोलह फिल्में हैं जो मेरी उनके साथ साइन है। उन्होंने कहा जी हम आपके साथ बाईकाट करेंगे। ਮੈਂ ਕਿਹਾ ਤੁਹਾਡਾ ਮੂੰਹ ਹੀ ਨਹੀਂ ਬਾਈਕਾਟ ਕਰਨ ਵਾਲਾ। ਉਹ ਬਾਈਕਾਟ ਤੇ ਅਸੀਂ ਕਰਨਾ ਹੈ। ਸਰ ਜੀ, ਉਹਨਾਂ ਦੀ ਫਿਲਮ ਸਾਡੇ ਤੋਂ ਬਗੈਰ ਚੱਲਦੀ ਹੀ ਨਹੀਂ। ਉਹਨਾਂ ਨੇ ਸਾਡੇ ਤੋਂ ਬਗੈਰ ਨੌ ਫਿਲਮਾਂ ਬਣਾਈਆਂ ਨੇ, ਨੌ ਦੀਆਂ ਨੌ ਫਲੌਪ ਹੈਗੀਆਂ ਨੇ। ਅੱਲਾ ਰੱਬੇ ਕਾਇਨਾਤ ਨੇ ਪਾਕਿਸਤਾਨ ਦੀ ਇਸ ਸਰਜ਼ਮੀਨ ਨੂੰ ਇੰਨਾ ਕੁਝ ਦਿੱਤਾ ਹੈ ਕਿ ਉਹਨਾਂ ਦੀ ਫਿਲਮ ਦੇ ਡਾਇਲੌਗ ਅਸੀਂ ਲਿਖਨੇ ਆ, ਕਾਮੇਡੀ ਅਸੀਂ ਲਿਖਨੇ ਆ, ਉਹਨਾਂ ਦਾ ਬੀਜੀਐਮ ਅਸੀਂ ਕਰਨੇ ਆ, ਉਹਨਾਂ ਦਾ ਬੈਕਗ੍ਰਾਉਂਡ ਮਿਊਜ਼ਿਕ ਅਸੀਂ ਕਰਨੇ ਆ। ਔਰ ਜਿੰਨੀਆਂ ਫਿਲਮਾਂ ਅੱਜ ਤੱਕ ਕੀਤੀਆਂ ਨੇ, ਸੁਪਰ ਡੁਪਰ ਹਿੱਟ ਉਹਨਾਂ ਦੀਆਂ ਫਿਲਮਾਂ ਨੇ। ਤਿੰਨ ਸੌ ਤੋਂ ਲੈ ਕੇ ਸਾਢੇ ਤਿੰਨ ਸੌ ਕਰੋੜ ਰੁਪਏ ਦੀ ਇਨਵੈਸਟਮੈਂਟ ਉਹਨਾਂ ਦੀ ਸਾਡੇ ਉੱਤੇ ਹੈਗੀ। ਉਹ ਸਾਡੇ 'ਚ ਫਿਲਮਾਂ ਸਾਡੇ ਤੋਂ ਬਗੈਰ ਫਿਲਮ ਨਹੀਂ ਬਣਾ ਸਕਦੇ, ਉਹ ਜੰਗ ਕਿਵੇਂ ਲੜ ਲੈਣਗੇ? जो खेल के मैदान में नहीं आते वो जंग के मैदान में भी नहीं आ सकते।
ਇਸ ਵੀਡੀਓ ਤੋਂ ਬਾਅਦ ਪੰਜਾਬੀ ਮੂਵੀਜ਼ ਦੇ ਡਾਇਰੈਕਟਰ Rakesh Dhawar ਨੇ Iftikhar Thakur ਨੂੰ ਕਰਾਰਾ ਜਵਾਬ ਦਿੱਤਾ। ਓ Iftikhar Thakur, ਤੇਰੇ ਸਿਰ ਤੇ ਤੇਰਾ ਘਰ ਨਹੀਂ ਚੱਲਦਾ, Punjabi Cinema ਸਵਾਹ ਚੱਲਣਾ। ਗੱਲ ਕਰ ਤੇਰੀ ਇਸ ਚਵਲ ਮਾਰਨ ਤੋਂ ਪਹਿਲਾਂ ਅਸੀਂ ਫਿਲਮ ਬਣਾ ਚੁੱਕੇ ਸੀ। That's why release ਕਰਨੀ ਪੈ ਰਹੀ ਹੈ, ਕਿਉਂਕਿ ਪ੍ਰੋਡਿਊਸਰ ਦਾ ਕੀ ਕਸੂਰ ਹੈ ਜਿਹਨੇ ਇੰਨੇ ਪੈਸੇ ਲਾਏ ਨੇ। ਇਹ ਖੱਚ ਤੂੰ ਸੈੱਟ ਤੇ ਮਾਰੀ ਹੁੰਦੀ ਤੇ ਪੁੱਤਰ ਤੇਰਾ ਮੂੰਹ ਕਾਲਾ ਕਰਕੇ ਜਹਾਜ਼ ਤੇ ਚਾੜ੍ਹ ਦੇਣਾ ਸੀ। ਤੂੰ ਤੇ ਤੇਰੀ ਡਰਾਮਾ ਕੌਮ ਨੇ ਵਲਗਰ ਕਾਮੇਡੀ ਤੋਂ ਇਲਾਵਾ ਕੀਤਾ ਕੀ ਹੈ ਲਾਈਫ ਵਿੱਚ? ਸੀਐਮਪੀ ਨੇ ਤੁਹਾਨੂੰ ਫੈਮਿਲੀ ਆਡੀਅੰਸ ਦਿੱਤੀ, ਤੁਹਾਨੂੰ ਤੁਹਾਡੇ ਲੋਕ ਹੀ ਨਹੀਂ ਲੈਂਦੇ ਫਿਲਮਾਂ 'ਚ। ਆਹ ਟੀਵੀ ਸ਼ੋਅਸ, ਇਹ ਇੰਟਰਵਿਊ ਜੋ ਚਾਰ ਪੰਜ ਸਾਲ ਤੋਂ ਕਰ ਰਹੇ ਹੋ, ਸੀਐਮਪੀ ਦੀ ਦੇਣ ਹੈ। ਤੇਰੀ ਸਿਰਫ ਉਹ ਫਿਲਮ ਚੱਲੀ ਹੈ ਜੋ ਮੇਰੇ ਨਾਲ ਕੀਤੀ ਹੈ ਤੂੰ। ਹੋਰ ਜਿੰਨੀਆਂ ਫਿਲਮਾਂ ਤੂੰ ਕੀਤੀਆਂ ਸਭ ਫਲਾਪ ਨੇ। ਜੇ ਮੈਂ ਤੇਰੇ ਉਹ ਝੂਠੇ ਕਿੱਸੇ ਦੱਸਤੇ ਆਡੀਅੰਸ ਨੂੰ ਜੋ ਤੂੰ ਸੈੱਟ ਤੇ ਸੁਣਾਉਂਦਾ ਹੁੰਦਾ ਸੀ, ਤਾਂ ਤੇਰੀ ਆਪਣੀ ਆਵਾਮ ਨੇ ਤੈਨੂੰ ਮਾਫ਼ ਨਹੀਂ ਕਰਨਾ। ਕੰਮ ਕੀ ਬੰਦ ਹੋਇਆ, ਪਾਗਲ ਹੋ ਗਿਆ। ਨਸੀਰ ਭਾਜੀ, ਇਸ ਨੂੰ ਸਮਝਾਓ, ਉਮਰ ਦੇ ਨਾਲ ਅਕਲ ਆਉਂਦੀ ਹੈ, ਇਹਨੂੰ ਅੱਜ ਤੱਕ ਨਹੀਂ ਆਈ, ਇਹਦੀ ਤਾਂ ਉਮਰ ਵੀ ਜਾਣ ਵਾਲੀ ਹੈ। ਜੇ ਤੁਸੀਂ ਹਰ ਇੱਕ ਪੰਜਾਬੀ ਵੀਡੀਓ ਸਭ ਤੋਂ ਪਹਿਲਾਂ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ।